ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ Kulveer singh bhagi। ਤੇ ਅੱਜ ਇਹ ਵੀਡੀਓ ਬਣਾਉਣ ਦਾ ਮਕਸਦ ਬਸ ਇਹੀ ਆ ਕਿ ਜੋ ਵੀ ਵੀਰ ਨਸ਼ੇ ਵੇਚਦੇ ਆ ਤੇ ਜਾਂ ਜੋ ਨਸ਼ੇ ਕਰਦੇ ਆ, ਇੰਨੇ ਕੁ ਮਾੜੇ ਹਾਲਾਤ ਹੋ ਰਹੇ ਆ, ਉਹਨਾਂ ਨੂੰ ਬਸ ਹੱਥ ਜੋੜ ਕੇ ਬੇਨਤੀ ਆ ਕਿ ਜੋ ਨਸ਼ੇ ਵੇਚਦੇ ਆ ਵੀ ਭਰਾਵੋ, ਜੇ ਅੱਜ ਤੁਸੀਂ ਨਸ਼ੇ ਵੇਚਦੇ ਹੋ ਤੇ ਇੱਕ ਨਾ ਇੱਕ ਦਿਨ ਤੁਹਾਨੂੰ ਵੀ ਪਛਤਾਉਣਾ ਪੈਣਾ, ਕਿਉਂਕਿ ਇਹ ਨਸ਼ੇ ਜੇ ਘਰੇ ਹੈਗੇ ਆ ਜਾਂ ਤੁਸੀਂ ਵੇਚਦੇ ਹੋ, ਇੱਕ ਨਾ ਇੱਕ ਦਿਨ ਇਹਨਾਂ ਨਸ਼ਿਆਂ 'ਤੇ ਤੁਹਾਡੇ ਬੱਚੇ ਵੀ ਜ਼ਰੂਰ ਲੱਗਣਗੇ। ਕਿਸੇ ਦਾ ਘਰ ਉਜਾੜ ਕੇ ਆਪਦਾ ਘਰ ਆਬਾਦ ਰੱਖਣਾ ਇਹ ਕੋਈ ਬਹੁਤੀ ਸਿਆਣੀ ਗੱਲ ਨਹੀਂ ਹੈ। ਇੰਨੇ ਕੁ ਹਾਲਾਤ ਸਾਡੇ ਮਾੜੇ ਹੋ ਰਹੇ ਆ ਅੱਜ ਕੱਲ੍ਹ। ਪੰਜਾਬ ਨੂੰ ਆਪਾਂ ਕਹਿੰਦੇ ਸੀ ਵੀ ਇੱਕ ਸੋਨੇ ਦੀ ਚਿੜੀ ਆ ਪੰਜਾਬ, ਅਤੇ ਸਭ ਤੋਂ ਮਾੜੇ ਹਾਲਾਤ ਹੀ ਪੰਜਾਬ ਦੇ ਹੋ ਰਹੇ ਆ। ਘਰ ਘਰ ਦੇ ਵਿੱਚ ਨਸ਼ਾ। ਅੱਜ ਕੱਲ੍ਹ ਕਿੰਨੇ ਕੁ ਬੱਚੇ ਹੁੰਦੇ ਆ, ਵੱਧ ਤੋਂ ਵੱਧ ਦੋ ਬੱਚੇ, ਬੇਟਾ ਬੇਟੀ ਜਾਂ ਬੇਟੀ ਬੇਟਾ, ਬਸ ਦੋ ਬੱਚੇ ਹੁੰਦੇ ਆ ਵੱਧ ਤੋਂ ਵੱਧ, ਕਿਸੇ ਦੇ ਤਿੰਨ ਹੋਣਗੇ। ਅਤੇ ਜੇ ਕਿਸੇ ਦੇ ਇੱਕ ਬੇਟਾ, ਉਹੀ ਨਸ਼ੇ 'ਤੇ ਲੱਗ ਕੇ ਚੜ੍ਹਾਈ ਕਰ ਜਾਂਦਾ, ਪਿੱਛੇ ਮਾਂ ਪਿਓ ਦੇ ਬਹੁਤ ਮਾੜੇ ਹਾਲਾਤ ਹੋ ਜਾਂਦੇ ਆ, ਘਰ ਦਾ ਗੁਜ਼ਾਰਾ ਨਹੀਂ ਹੁੰਦਾ ਕਿਸੇ ਹਿਸਾਬ ਨਾਲ। ਅੱਜ ਇੱਕ ਪ੍ਰੋਗਰਾਮ 'ਤੇ ਸੀਗੇ, ਉੱਥੇ ਦੇਖਿਆ ਵੀ ਹੋਣੀ ਆ ਵੀਹ ਕੁ ਸਾਲ ਦੀ ਉਮਰ ਦਾ ਬੱਚਾ ਸੀਗਾ ਅਤੇ ਨਸ਼ੇ ਦੇ ਨਾਲ ਚੜ੍ਹਾਈ ਕਰ ਗਿਆ, ਸਰਿੰਜ ਰਹਿ ਗਈ ਵਿੱਚ ਉਸਦੇ ਅਤੇ ਇਕੱਲਾ ਹੀ ਬੇਟਾ ਸੀਗਾ। ਇੰਨੇ ਮਾੜੇ ਹਾਲਾਤ ਹੋ ਰਹੇ ਆ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਜੋ ਨਸ਼ੇ ਵੇਚਦੇ ਆ ਅਤੇ ਜੋ ਨਸ਼ੇ ਕਰਦੇ ਆ, ਮੈਂ ਸਿਆਣਿਆਂ ਨੂੰ ਵੀ ਕਹਿਣਾ, ਜੋ ਅੱਜ ਕੱਲ੍ਹ ਤਾਂ ਇਹ ਹਾਲਾਤ ਆ ਯਾਰ, ਦਾਰੂ ਨੂੰ ਨਸ਼ੇ ਨਹੀਂ ਮੰਨਦੀ ਦੁਨੀਆ। ਜੋ ਕੈਮੀਕਲ ਨਸ਼ੇ ਉਹਨਾਂ ਨੂੰ ਨਸ਼ੇ ਮੰਨਦੇ ਆ, ਦਾਰੂ ਨੂੰ ਕਹਿੰਦੇ ਇਹ ਕਿਹੜਾ ਨਸ਼ਾ ਕੋਈ। ਪਰ ਮੈਂ ਕਹਿਣਾ ਚਾਹੁੰਦਾ ਵੀ ਛੋਟੇ ਤੋਂ ਸ਼ੁਰੂਆਤ ਹੁੰਦੀ ਆ। ਹੁਣ ਜੇ ਤੁਸੀਂ ਕਹੋਗੇ ਆਪਦੇ ਬੇਟੇ 'ਤੇ ਲਾ ਲਓ, ਆਪ ਤੁਸੀਂ ਦਾਰੂ ਬੱਤੀ ਪੀਂਦੇ ਹੋ ਕੋਈ, ਅਤੇ ਆਪਦੇ ਬੇਟੇ ਨੂੰ ਕਹੋਗੇ ਪੁੱਤ ਤੂੰ ਰਹਿਰਾਸ ਦਾ ਪਾਠ ਕਰ ਲਾ, ਅਤੇ ਅੱਗੋਂ ਬੇਟਾ ਜਵਾਬ ਕੀ ਦੇਊਗਾ ਵੀ ਬਾਪੂ ਮੈਨੂੰ ਤਾਂ ਤੂੰ ਰਹਿਰਾਸ ਦਾ ਪਾਠ ਕਰਨ ਨੂੰ ਕਹਿ ਤਾ, ਜੇ ਰਹਿਰਾਸ ਇੰਨੀ ਚੰਗੀ ਹੁੰਦੀ ਤੂੰ ਨਾ ਕਰ ਲੈਂਦਾ, ਤੂੰ ਤਾਂ ਆਹ ਬੋਤਲ ਖੋਲ੍ਹ ਕੇ ਬੈਠਾ, ਇੱਕ ਬੋਤ ਇੱਕ ਇੱਕ ਗਲਾਸ ਕਿਉਂ ਰੱਖਿਆ, ਇੱਕ ਮੇਰਾ ਵੀ ਰੱਖ ਲਾ, ਆਪਾਂ ਦੋਨੇ ਬੈਠ ਕੇ ਪੀਂਦੇ ਹਾਂ। ਅਤੇ ਜੇ ਤੁਸੀਂ ਆਪ ਪਾਠ ਕਰੋਗੇ, ਆਪ ਅੰਮ੍ਰਿਤਧਾਰੀ ਸਿੰਘ ਬਣੋਗੇ, ਤਾਂ ਬੱਚਾ ਆਟੋਮੈਟਿਕ ਹੀ ਲੱਗੂਗਾ ਇਹ ਚੀਜ਼ਾਂ ਕੰਨੀ, ਇਹ ਲਾਈਨ ਕੰਨੀ ਆਟੋਮੈਟਿਕ ਬੱਚਾ ਲੱਗੂ। ਅੱਜ ਕੱਲ੍ਹ ਸਭ ਤੋਂ ਜੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਉਣਾ, ਉਹਨਾਂ ਨੂੰ ਬੱਚਿਆਂ ਨੂੰ ਕੀਰਤਨ ਲਾਈਨ 'ਚ ਪਾਓ, ਗ੍ਰੰਥੀ ਸਿੰਘ ਪਾਠੀ ਸਿੰਘ ਬਣਾਓ।
ਬਸ ਅੱਜ ਕੱਲ੍ਹ ਹਾਲਾਤ ਹੀ ਮਾੜੇ ਇਸ ਚੀਜ਼ਾਂ ਕਾਰਨ ਹੋ ਰਹੇ। ਵੈਸੇ ਕਿਸੇ ਨੂੰ ਕਹਿ ਨਹੀਂ ਸਕਦੇ। ਬੱਚੇ ਅੱਜ ਕੱਲ੍ਹ ਪ੍ਰਮੋਟ ਕੌਣ ਕਰਦਾ ਬੱਚਿਆਂ ਨੂੰ? ਜੋ ਸਾਡੇ ਮੰਨ ਲਓ ਐਕਟਰ ਨੇ, ਫਿਲਮੀ ਐਕਟਰ ਨੇ, ਉਹ ਪ੍ਰਮੋਟ ਕਰਦੇ ਆ ਨਸ਼ਿਆਂ ਨੂੰ। ਮੂੰਹ 'ਚ ਬੀੜੀ ਪਾਈ ਆ, ਸਿਗਰਟ ਪੀਤੀ ਆ, ਫਿਲਮਾਂ 'ਚ ਬਸ ਧੂੰਆਂ ਛੱਡ ਰਹੇ ਆ। ਬੱਚਾ ਵੀ ਦੇਖ ਦੇਖ ਉਹਨਾਂ ਨੂੰ ਹੇਅਰ ਕੱਟ ਕਰਾਉਂਦਾ, ਉਹਨਾਂ ਨੂੰ ਦਾਰੂ ਬੱਤੀ 'ਤੇ ਲੱਗਦਾ, ਨਸ਼ੇ ਪੱਤਿਆਂ 'ਤੇ ਲੱਗਦਾ ਬੱਚਾ ਅੱਜ ਉਹਨਾਂ ਨੂੰ। ਅਤੇ ਕਿਸੇ ਨੂੰ ਕੋਈ ਪਤਾ ਨਹੀਂ। ਆਪਣਾ ਤੀਹ ਤਰੀਕ ਨੂੰ, ਕੱਲ੍ਹ ਦੀ ਗੱਲ ਹੈ, ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਸੀਗਾ। ਕਿਸੇ ਨੂੰ ਇਹ ਨਹੀਂ ਪਤਾ ਵੀ ਉਹਨਾਂ ਦਾ ਇਤਿਹਾਸ ਕੀ ਆ। ਬਹੁਤ ਬੁਰੇ ਹਾਲਾਤ ਹੋ ਰਹੇ ਨੇ। ਪਰ ਮੈਂ ਕਹਿਣਾ ਚਾਹੁੰਦਾ ਜੋ ਵੀ ਨਸ਼ੇ ਵੇਚਦੇ ਆ ਵੀ ਬਾਈ ਬਣ ਕੇ ਕਿਉਂ ਤੁਸੀਂ ਐਵੇਂ ਕਿਉਂ ਕਿਸੇ ਦੇ ਘਰ ਉਜਾੜੇ ਆ? ਇਹ ਪੈਸਾ ਆਬਾਦ ਨਹੀਂ ਹੁੰਦਾ, ਇਹ ਬਰਬਾਦ ਹੀ ਕਰਦਾ ਪੈਸਾ। ਕਿਸੇ ਦਾ ਘਰ ਉਜਾੜ ਕੇ ਆਪਦਾ ਘਰ ਆਬਾਦ ਰੱਖਣਾ ਇਹ ਕੋਈ ਬਹੁਤੀ ਸਿਆਣੀ ਗੱਲ ਨਹੀਂ। ਇਹ ਤੁਹਾਡਾ ਪੈਸਾ ਗਲਤ ਥਾਵਾਂ 'ਤੇ ਹੀ ਨਿਕਲੂ, ਆਪਦੇ 'ਤੇ ਨਿਕਲ ਜੇ ਜਾਂ ਕਿਸੇ ਘਰ ਦੇ ਉੱਤੇ ਨਿਕਲ ਜੇ, ਕਿਉਂਕਿ ਬਿਮਾਰੀਆਂ ਅੱਜ ਕੱਲ੍ਹ ਬਹੁਤ ਵਧੀਆਂ ਪਈਆਂ। ਮੈਂ ਕਹਿਣਾ ਵੀ ਹੱਥ ਜੋੜ ਕੇ ਬੇਨਤੀ ਆ, ਜੇ ਬਚਦੇ ਆ ਤਾਂ ਬਚਾ ਲਓ। ਅਤੇ ਜੋ ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਜੋ ਨਸ਼ੇ ਕਰਦੇ ਆ, ਵੀ ਜੇ ਆਪਾਂ ਉਹਨਾਂ ਤੋਂ ਨਸ਼ੇ ਲੈਂਦੇ ਹਾਂ ਤਾਂ ਕਰਕੇ ਹੀ ਨਸ਼ੇ ਵਿਕਦੇ ਆ। ਪਤੰਦਰੋ, ਤੁਸੀਂ ਤਾਂ ਆਪਦੀ ਅਕਲ ਨੂੰ ਹੱਥ ਮਾਰ ਲਓ ਮਾੜਾ ਮੋਟਾ, ਤੁਸੀਂ ਤਾਂ ਸਿਆਣੇ ਬਣ ਜਾਓ। ਇੱਕ ਇੱਕ ਤੁਸੀਂ ਹੈਗੀ ਆ, ਇੱਕ ਇੱਕ ਔਲਾਦ ਹੋ ਤੁਸੀਂ ਮਾਂ ਪਿਓ ਦੀ। ਨਸ਼ਾ ਕੋਈ ਛੱਡਣਾ ਕੋਈ ਬਹੁਤੀ ਵੱਡੀ ਗੱਲ ਨਹੀਂ, ਨਸ਼ਾ ਛੱਡਿਆ ਜਾਂਦਾ ਜੇ ਦਿਮਾਗ 'ਤੇ ਲੋਡ ਪਾਉਂਗੇ ਤੁਸੀਂ, ਆਪਦੇ ਘਰ ਬਾਰ ਕੰਨੀ ਸੋਚੋਗੇ। ਆਪਦੇ ਕੰਨੀ ਨਹੀਂ ਸੋਚਣਾ, ਆਪਦੇ ਘਰ ਬਾਰ ਕੰਨੀ ਸੋਚ ਲਓ। ਜੇ ਆਪਦੇ ਕੰਨੀ, ਆਪ ਤਾਂ ਖਤਮ ਹੋ ਹੀ ਜਾਣਾ ਇੱਕ ਨਾ ਇੱਕ ਦਿਨ, ਮਿੱਟੀ ਦੀ ਢੇਰੀ ਹੈ ਤਾਂ, ਪਰ ਆਪਦੇ ਘਰ ਬਾਰ ਕੰਨੀ ਤਾਂ ਦੇਖ ਲਓ, ਕੋਈ ਉਹਨਾਂ ਨੂੰ ਸੁੱਖ ਸੁੱਖ ਦੇ ਦਿਓ ਕਿਸੇ ਪਾਸਿਓਂ। ਬਹੁਤ ਮਾੜੇ ਹਾਲਾਤ ਹੋ ਰਹੇ ਨੇ ਪੰਜਾਬ ਦੇ ਤਾਂ, ਖਾਸ ਕਰਕੇ ਬਹੁਤ ਮਾੜੇ ਹਾਲਾਤ ਹੋ ਰਹੇ ਆ। ਕਦੇ ਸੋਚਿਆ ਨਹੀਂ ਸੀ ਪੰਜਾਬ ਸੋਨੇ ਦੀ ਚਿੜੀ ਤੋਂ ਨਸ਼ਿਆਂ ਦੀ ਚਿੜੀ ਬਣ ਜੂਗਾ। ਐਡੇ ਬੁਰੇ ਹਾਲਾਤ ਪੰਜਾਬ ਦੇ, ਛੱਡ ਗੱਲਾਂ ਦੇ। ਘਰ ਘਰ ਨਸ਼ਾ ਵੇਚ ਰਿਹਾ ਅਤੇ ਘਰ ਘਰ ਨਸ਼ਾ ਹੋ ਰਿਹਾ, ਘਰ ਘਰ ਨਸ਼ਾ ਖਾ ਰਹੇ ਆ ਬੱਚੇ। ਬੱਚਾ ਕੂਲਿਪਾਂ ਤੋਂ, ਕੂਲਿਪ ਚੱਲੀ ਆ, ਉਹਨਾਂ ਤੋਂ ਬੱਚੇ ਲੱਗਦੇ ਆ, ਹੌਲੀ ਹੌਲੀ ਵੱਧਦੇ ਵੱਧਦੇ ਕਿੱਥੋਂ ਤੱਕ ਪਹੁੰਚ ਜਾਂਦੇ ਆ, ਕੀ ਕੋਈ ਪਤਾ ਨਹੀਂ ਲੱਗਦਾ ਵੀ ਘਰਦਿਆਂ ਨੂੰ ਨਹੀਂ ਪਤਾ ਲੱਗਦਾ। ਅੱਗੋਂ ਘਰਦਿਆਂ ਦੇ ਹਾਲਾਤ ਇਹ ਨੇ, ਜੇ ਕੋਈ ਕਹਿ ਦੇ ਵੀ ਤੁਹਾਡਾ ਬੱਚਾ ਨਸ਼ਾ ਕਰਦਾ, ਕੋਈ ਘਰੇ ਕਹਿ ਦੇ ਵੀ ਉਹਨੂੰ ਪਛਾਣ ਲਓ, ਅੱਗੋਂ ਮਾਂ ਪਿਓ ਗਲ ਪਊ ਉਸ ਦੇ ਜਾ ਕੇ ਵੀ ਸਾਡੇ ਬੱਚੇ ਨੂੰ ਤੁਸੀਂ ਐਂ ਕਿਉਂ ਕਹਿ ਤਾ ਵੀ ਉਹ ਨਸ਼ੇ ਕਰਦਾ। ਅੱਜ ਕੱਲ੍ਹ ਲੋਕ ਕਿਸੇ ਦੇ ਘਰੇ ਕਹਿਣ ਤੋਂ ਡਰਦੇ ਆ ਵੀ ਤੁਸੀਂ ਨਸ਼ੇ, ਵੀ ਤੁਹਾਡਾ ਬੱਚਾ ਨਸ਼ੇ ਕਰਦਾ, ਵੀ ਉਹਨੂੰ ਤੁਸੀਂ ਰੋਕ ਲਓ, ਅੱਗੋਂ ਘਰ ਦੇ ਗਲ ਪੈ ਜਾਂਦੇ, ਅਗਲਾ ਤਾਂ ਕਰਕੇ ਕਹਿੰਦਾ ਨਹੀਂ ਕਿਸੇ ਨੂੰ। ਕਹਿਣਾ ਬਾਈ ਬਣ ਕੇ ਜੋ ਵੀ ਨਸ਼ੇ ਵੇਚਦੇ ਆ ਜਾਂ ਨਸ਼ੇ ਕਰਦੇ ਆ, ਉਹਨਾਂ ਨੂੰ ਕਹਿਣਾ ਵੀ ਨਸ਼ੇ ਛੱਡੋ ਯਾਰ, ਨਸ਼ਿਆਂ 'ਚ ਕੁਛ ਨਹੀਂ ਰਿਹਾ। ਸਾ ਸਾਡੀ ਜ਼ਿੰਦਗੀ ਮਾੜੀ ਆ, ਅਸੀਂ ਨਸ਼ੇ ਨਹੀਂ ਕਰਦੇ, ਅਸੀਂ ਕਿਸੇ ਕਿਸੇ ਪਾਸੋਂ ਕਮਜ਼ੋਰ ਹਾਂ। ਸਾਡੇ ਨਾਲ ਤੁਸੀਂ ਦੋ ਜਣੇ ਘੋਲੋ ਨਸ਼ੇ ਪੱਤੇ ਕਰਨ ਵਾਲੇ, ਤਾਂ ਨਹੀਂ ਤੁਹਾਨੂੰ ਦਬਾਅ ਲਾਉਣਾ ਸੀ। ਨਸ਼ੇ ਪੱਤੇ ਕਰਕੇ ਕਿਹੜਾ ਪਤੰਦਰੋਂ ਤੁਸੀਂ ਰਾਜੀ ਹੋ ਜਾਂਦੇ ਹੋ, ਕੋਈ ਵੱਧ ਕੰਮ ਕਰਨ ਲੱਗ ਜਾਂਦੇ ਹੋ।
ਨਸ਼ਾ ਕਰਨਾ ਪਤੰਦਰੋਂ ਕੋਈ ਖੁਰਾਕ ਦਾ ਨਸ਼ਾ ਕਰੋ, ਆਪਦੇ ਸਰੀਰ ਦਾ ਨਸ਼ਾ ਕਰੋ ਵੀ ਮੈਂ ਮੇਰੇ ਨਾਲ ਕੋਈ ਘੁਲ ਕੇ ਦਿਖਾਵੇ। ਅਤੇ ਤੁਸੀਂ ਨਸ਼ੇ ਕਰਕੇ ਕੋਈ ਕੰਮ ਨਹੀਂ ਕਰਦੇ, ਡਿੱਗੇ ਰਹਿੰਦੇ ਹੋ, ਵਿਛੇ ਰਹਿੰਦੇ ਹੋ, ਉੱਤੋਂ ਘਰਦਿਆਂ ਨੂੰ ਟੈਨਸ਼ਨ। ਕਿੱਥੇ ਤੁਸੀਂ ਵੀਹ ਇੱਕੀ ਸਾਲ ਦੀ ਉਮਰ 'ਚ ਆਪਦੇ ਘਰ-ਬਾਰ ਨੂੰ ਸਾਂਭਣਾ ਸੀ ਅਤੇ ਉਸੇ ਉਮਰ ਵਿੱਚ ਤੁਹਾਨੂੰ ਤੁਹਾਡਾ ਪੰਜਾਹ ਸੱਠ ਸਾਲ ਦਾ ਮਾਂ ਪਿਓ ਸਾਂਭ ਰਿਹਾ ਤੁਹਾਨੂੰ। ਬੜਾ ਮਾੜਾ ਹਾਲਾਤ ਹੋ ਰਿਹਾ ਪੰਜਾਬ ਦਾ, ਐਡਾ ਬੁਰਾ ਹਾਲ ਆ। ਆਹ ਦੋ ਤਿੰਨ ਪ੍ਰੋਗਰਾਮ ਕੀਤੇ ਆ ਮਰਗ ਦੇ ਅਤੇ ਕਿਸੇ ਸਿਆਣੇ ਦਾ ਨਹੀਂ। ਕੋਈ ਕੋਈ ਪੱਚੀ ਸਾਲ ਦੀ ਉਮਰ 'ਚ ਨਸ਼ਾ ਕਰਕੇ ਚੜ੍ਹਾਈ ਕਰ ਗਿਆ, ਕੋਈ ਤੀਹ ਸਾਲ ਦੀ ਉਮਰ 'ਚ ਨਸ਼ਾ ਕਰਕੇ ਚੜ੍ਹਾਈ ਕਰ ਗਿਆ ਅਤੇ ਜਿਹੜੇ ਰਹਿ ਗਏ ਉਹ ਬਾਹਰ ਨੂੰ ਚਲੇ ਜਾ ਚੱਲੇ ਆ। ਐਡੇ ਮਾੜੇ ਹਾਲਾਤ ਨਾ ਬਣਾਓ, ਆਪਦੇ ਘਰ ਬਾਰ ਕੰਨੀ ਸੋਚੋ। ਇੱਕ ਤਾਂ ਇੱਕ ਦਿਨ ਸਭ ਨੇ ਮਰ ਜਾਣਾ ਬਾਬਾ ਜੀ, ਕੋਈ ਨਹੀਂ ਰਹਿਣਾ, ਨਾ ਹੀ ਕੋਈ ਰਿਹਾ। ਚੰਗੇ ਕੰਮ ਕਰ ਲਾਂਗੇ ਤਾਂ ਚੰਗੇ ਕਰਕੇ ਜਾਣੇ ਜਾਵਾਂਗੇ, ਮਾੜੇ ਕਰ ਲਾਂਗੇ ਤਾਂ ਮਾੜੇ ਕਰਕੇ ਜਾਣੇ ਜਾਵਾਂਗੇ। ਪਰ ਜੇ ਨਸ਼ੇ ਪੱਤੇ ਜਾਂ ਕੋਈ ਵੇਚਦਾ ਜਾਂ ਕਰਦਾ, ਉਹ ਕੰਟਰੋਲ ਕਰੋ। ਕਿਉਂ ਆਪਦੇ ਘਰ ਉਜਾੜਨ 'ਤੇ ਹੋਏ ਹੋ? ਕਿਉਂ ਉੱਜੜਦੇ ਉਹਨਾਂ ਦੇ ਵੀ ਆ ਜੋ ਨਸ਼ੇ ਵੇਚਦੇ ਆ, ਕਿਉਂਕਿ ਨਸ਼ੇ ਵੇਚਦੇ ਆ ਉਹਨਾਂ ਦਾ ਬੱਚਾ ਵੀ ਇੱਕ ਨਾ ਇੱਕ ਦਿਨ ਨਸ਼ੇ 'ਤੇ ਲੱਗੂਗਾ ਹੀ ਲੱਗੂਗਾ। ਉਹਨਾਂ ਦਾ ਬੱਚਾ ਵੀ ਨਸ਼ੇ 'ਤੇ ਲੱਗੂਗਾ ਹੀ ਲੱਗੂਗਾ, ਕਿਉਂਕਿ ਉਹ ਵੀ ਘਰੇ ਹੀ ਪਿਆ ਨਸ਼ਾ ਕਦੋਂ ਵੀ ਕਰਕੇ ਦੇਖ ਸਕਦਾ ਬੱਚਾ ਜਿਹੜਾ ਕੋਈ ਵੇਚਦਾ। ਅਤੇ ਜਾਂ ਜਿਹੜੇ ਨਸ਼ੇ ਕਰਦੇ ਆ ਉਹ ਉਹ ਤਾਂ ਪਹਿਲਾਂ ਹੀ ਉੱਜੜੇ ਬੈਠੇ ਹੁੰਦੇ ਆ। ਪਤੰਦਰ ਆਪ ਹੀ ਡਾਕਟਰ ਬਣੇ ਰਹਿੰਦੇ ਆ, ਆਪਦੀ ਸਰਿੰਜਾਂ ਲਾਈ ਜਾਂਦੇ, ਉਹ ਸਰਿੰਜ ਗਲਤ ਲੱਗ ਜਾਂਦੀ ਤਾਂ ਚੜ੍ਹ ਗਿਆ ਗੱਡੀ। ਮਾੜਾ ਮੋਟਾ ਸਰੀਰ 'ਤੇ ਕੰਟਰੋਲ ਰੱਖੋ ਆਪਦੇ, ਖੁਰਾਕਾਂ ਖਾ ਲਓ। ਉਹੀ ਪਤੰਦਰੋ ਜਿਹੜਾ ਤੁਸੀਂ ਪੰਜ ਛੇ ਸੌ ਰੁਪਏ ਇਹਦੇ 'ਤੇ ਲਾਉਣਾ ਤੁਸੀਂ ਨਸ਼ੇ ਪੱਤੇ 'ਤੇ, ਉਹੀ ਕੋਈ ਬਾਹਲੀ ਨਹੀਂ, ਨਾਲੇ ਆਪ ਖੁਰਾਕ ਛਕੋ, ਨਾਲੇ ਘਰਦਿਆਂ ਨੂੰ ਖਵਾਓ। ਤੁਹਾਨੂੰ ਤੁਹਾਡੇ ਵਰਗੇ ਨੂੰ ਸੌ ਰੁਪਏ ਦਾ ਪਨੀਰ ਮੁੱਕਦਾ ਨਹੀਂ। ਜੇ ਤੁਸੀਂ ਸਾਢੇ ਤਿੰਨ ਚਾਰ ਸੌ ਰੁਪਏ ਦੀ ਬੋਤਲ ਪੀਂਦੇ ਹੋ ਨਾ, ਤੁਹਾਨੂੰ ਸੌ ਸੌ ਰੁਪਏ ਦੀ ਸਬਜ਼ੀ ਨਹੀਂ ਮੁੱਕਦੀ, ਸੌ ਰੁਪਏ ਦਾ ਪਨੀਰ ਨਹੀਂ ਮੁੱਕਦਾ, ਨਾਲੇ ਘਰ ਦੇ ਖੁਸ਼। ਅਤੇ ਘਰ ਦੇ ਅੱਜ ਕੱਲ੍ਹ ਗਾਲਾਂ ਦਿੰਦੇ ਆ, ਘਰਦਿਆਂ ਦੇ ਇਹ ਹਾਲਾਤ ਹੋ ਰਹੇ ਨੇ ਘਰਦਿਆਂ ਦੇ ਵੀ ਵੀ ਮਰਨਾ ਹੁਣ ਕਿਸੇ ਪਾਸੋਂ ਬੋਤਲ ਲੈ ਕੇ ਆ ਜਾਊਗਾ, ਹੁਣ ਘਰੇ ਬਹਾ ਲੂਗਾ ਦੋ ਜਣਿਆਂ ਨੂੰ। ਅਤੇ ਜੇ ਤੁਸੀਂ ਉਹੀ ਕਿਸੇ ਦਿਨ ਘਰਦਿਆਂ ਵਾਸਤੇ ਕੋਈ ਸਬਜ਼ੀ ਲੈ ਕੇ ਆਓ ਘਰੇ, ਕੋਈ ਪਨੀਰ ਲਿਆਓ, ਦਹੀਂ ਲਿਆਓ, ਘਰ ਦੇ ਕਿੱਡੇ ਖੁਸ਼, ਨਾਲੇ ਘਰ ਦੇ ਰੱਜ ਕੇ ਖਾ ਲੈਣਗੇ। ਫੇਰ ਵੀ ਤੁਹਾਡੇ ਪੱਲੇ ਦੋ ਤਿੰਨ ਸੌ ਰੁਪਇਆ ਤੁਹਾਡਾ ਬਚ ਕੇ ਤੁਹਾਡੀ ਜੇਬ 'ਚ ਰਹਿੰਦਾ। ਇਹ ਮੂਤ ਰਾਹੀਂ ਕੱਢ ਦਿੰਦੇ ਹੋ ਨਸ਼ਾ ਪੱਤਾ ਜਿਹੜਾ ਤੁਸੀਂ ਪੀਂਦੇ ਹੋ, ਦਾਰੂ ਪੀ ਲਈ, ਕੋਈ ਕੰਮ ਆਉਂਦੀ ਆ? ਕਿਉਂ ਸਰੀਰ ਖੋਖਲੇ ਕਰਿਆ ਤੁਸੀਂ? ਅਕਲਾਂ ਨੂੰ ਹੱਥ ਮਾਰੋ, ਸਿਆਣੇ ਬਿਆਣੇ ਹੋ ਤੁਸੀਂ, ਬਹੁਤ ਵੱਡੀਆਂ ਉਮਰਾਂ ਦੇ ਮਾਲਕ ਹੋ ਤੁਸੀਂ, ਤੁਸੀਂ ਜਰਨੈਲ ਹੋ, ਕੌਮ ਦੇ ਹੀਰੇ ਹੋ ਪਤੰਦਰੋ ਤੁਸੀਂ ਜਿਹੜੇ ਕੰਮਾਂ 'ਚ ਪੈ ਗਏ ਹੋ ਤੁਸੀਂ। ਅੱਜ ਕੱਲ੍ਹ ਜੇ ਬੱਚਿਆਂ ਨੂੰ ਬਚਾਉਣਾ ਤਾਂ ਆਪਦੇ ਬੱਚਿਆਂ ਨੂੰ ਗੁਰਸਿੱਖ ਬਣਾਓ, ਕੀਰਤਨ ਸਿਖਾਓ, ਗੁਰਬਾਣੀ ਸਿਖਾਓ, ਹੋਰ ਕਿਸੇ ਮਰਜ਼ੀ ਚੀਜ਼ 'ਚ ਪਾ ਦਿਓ, ਬੱਚਾ ਨਹੀਂ ਸੁਧਰਦਾ। ਅੱਜ ਕੱਲ੍ਹ ਐਡੇ ਮਾੜੇ ਹਾਲਾਤ ਆ, ਕੋਈ ਆਪਦੇ ਘਰਦਿਆਂ ਨੂੰ ਨਹੀਂ ਪਤਾ ਹੁੰਦਾ ਵੀ ਸਾਡਾ ਬੱਚਾ ਕਦੋਂ ਵਿਗੜ ਗਿਆ, ਕਿਉਂਕਿ ਆਪਾਂ ਠੱਲ ਪਾਉਂਦੇ ਨਹੀਂ।
ਆਪਦੇ ਬੱਚਿਆਂ ਦਾ ਧਿਆਨ ਰੱਖੋ, ਬਚਾਓ ਆਪਦੇ ਬੱਚਿਆਂ ਨੂੰ ਨਸ਼ੇ ਪੱਤਿਆਂ ਤੋਂ। ਅਤੇ ਜਾਂ ਜੇ ਕੋਈ ਨਸ਼ਾ ਪੱਤਾ ਵੇਚਦਾ, ਉਹ ਹੁਣ ਸਰਕਾਰ ਨੇ ਕਰਿਆ ਤਾਂ ਹੈਗਾ ਗਾ ਵੀ ਆਹ ਨੰਬਰ 'ਤੇ ਕਾਲ ਕਰਕੇ ਦੱਸੋ, ਉਹੀ ਦੱਸ ਦਿਓ, ਤੁਸੀਂ ਭਲਾ ਕਰ ਦਿਓ ਲੋਕਾਂ ਦਾ। ਹਾਲਾਤ ਬਹੁਤ ਮਾੜੇ ਚੱਲੀ ਜਾਂਦੇ ਆ ਮਹਾਰਾਜ ਜੀ, ਕਰੋ ਕਿਰਪਾ। ਸਾਰੇ ਵੀਰ ਉਪਰਾਲਾ ਕਰੋ ਕੋਈ ਨਾ ਕੋਈ ਨਸ਼ੇ ਪੱਤੇ ਖਿਲਾਫ, ਵੀ ਨਸ਼ੇ ਪੱਤੇ ਨੂੰ ਕਿਵੇਂ ਰੋਕਿਆ ਜਾਵੇ, ਕੀ ਹਾਲਾਤਾਂ ਕਰਕੇ ਰੋਕਿਆ ਜਾਵੇ। ਘਰ ਘਰ ਵਿੱਚ ਨਸ਼ਾ ਪਹੁੰਚ ਚੁੱਕਿਆ, ਇੱਦੋਂ ਮਾੜੇ ਹਾਲਾਤ ਨਹੀਂ ਹੋ ਸਕਦੇ ਸਿੱਖ ਕੌਮ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।